ਡਿਸਟ੍ਰਿਕਟ ਇੰਸਟੀਚਿਊਟ ਹੈ ਫਾਰ ਐਲੀਮੈਂਟਰੀ ਟੀਚਰਸ ਟ੍ਰੇਨਿੰਗ ਦਾ, ਇੱਥੇ ਇੱਕ ਬੇਹੱਦ ਹੀ ਖਾਸ ਪ੍ਰੋਗਰਾਮ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਤੇ ਮੇਰੇ ਕੈਬਨਿਟ ਦੇ ਸਾਥੀ ਅਮਨ ਅਰੋੜਾ ਜੀ, ਹਰਪਾਲ ਚੀਮਾ ਜੀ, ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਭਾਰੀ ਤੇ ਦਿੱਲੀ ਦੇ ਸਾਬਕਾ ਸਿੱਖਿਆ ਮੰਤਰੀ ਸ਼੍ਰੀ ਮਨੀਸ਼ ਸਿਸੋਦੀਆ ਜੀ ਸਭ ਸੀ ਤੇ ਪੂਰੇ ਪੰਜਾਬ ਦੇ ਵਿੱਚੋਂ ਵੱਖ-ਵੱਖ ਟੀਚਰਸ ਆਏ ਸੀ। ਮੁੱਦਾ ਇਹ ਸੀ ਕਿ ਆਪ ਸਭ ਨੂੰ ਪਤਾ ਹੈ ਕਿ ਹਾਲ ਹੀ ਦੇ ਵਿੱਚ ਭਾਰਤ ਸਰਕਾਰ ਦੇ ਵੱਲੋਂ ਜਿਹੜਾ ਇੱਕ ਪਰਖ ਨੈਸ਼ਨਲ ਅਸੈਸਮੈਂਟ ਸਰਵੇ ਦੀ ਰਿਪੋਰਟ ਜਾਰੀ ਹੋਈ ਹੈ, ਜਿਸ ਦੇ ਵਿੱਚ ਪੰਜਾਬ ਨੂੰ ਅਕ੍ਰੋਸ ਆਲ ਪੈਰਾਮੀਟਰਸ ਤੀਜੀ ਜਮਾਤ, ਛੇਵੀਂ ਜਮਾਤ ਤੇ ਨੌਵੀਂ ਜਮਾਤ ਦੇ ਵਿੱਚ ਪੰਜਾਬ ਨੇ ਇੱਕ ਨੰਬਰ ਦਾ ਰੈਂਕ, ਜਿਹੜਾ ਟੌਪ ਰੈਂਕ, ਅਵਲ ਦਰਜੇ ਦਾ ਰੈਂਕ ਹੈ, ਉਹ ਹਾਸਿਲ ਕੀਤਾ ਹੈ। ਇਹ ਇਸ ਲਈ ਬਹੁਤ ਵੱਡੀ ਗੱਲ ਹੈ ਕਿ ਜਿੱਥੇ ਬਾਕੀ ਜਿਹੜੇ ਸੂਬਿਆਂ ਨਾਲ ਸਾਡਾ ਕੰਪੀਟੀਸ਼ਨ ਸੀਗਾ, ਜਿਨ੍ਹਾਂ ਵਿੱਚੋਂ ਪ੍ਰਮੁੱਖ ਤੌਰ ਤੇ ਕੇਰਲਾ, ਚੰਡੀਗੜ੍ਹ, ਕੇਰਲਾ ਸੌ ਪਰਸੈਂਟ ਲਿਟਰੇਸੀ ਰੇਟ ਹੈ, ਚੰਡੀਗੜ੍ਹ ਦੇ ਵਿੱਚ ਬਹੁਤ ਲਿਟਰੇਸੀ ਰੇਟ ਹਾਈ ਹੈ, ਉਸ ਦੇ ਬਾਵਜੂਦ ਪੰਜਾਬ ਨੇ ਪੂਰੇ ਦੇਸ਼ ਦੇ ਵਿੱਚੋਂ ਟੌਪ ਪਰਫਾਰਮ ਕੀਤਾ ਹੈ। ਤੇ ਇੰਨਾ ਹੀ ਨਹੀਂ, ਪੰਜਾਬ ਨੇ ਆਪਣੇ ਵੀ ਪਿਛਲੇ ਸਾਰੇ ਰਿਕਾਰਡ ਜਿਹੜੇ ਆ ਤੋੜ ਦਿੱਤੇ ਆ। ਬਹੁਤ ਵੱਡਾ, ਜਿਵੇਂ ਪਿਛਲੀ ਵਾਰੀ ਤੀਜੀ ਜਮਾਤ ਦੇ ਵਿੱਚ ਸਾਡੇ ਬੱਚੇ ਸੱਤਰ, ਯਾਨੀ ਭਾਵ ਸੌ ਚੋਂ ਸੱਤਰ ਸਕੋਰ ਆਇਆ ਸੀ, ਇਸ ਵਾਰੀ ਅਸੀਂ ਅੱਸੀ ਦਾ ਸਕੋਰ ਕ੍ਰਾਸ ਕਰ ਲਿਆ ਤੇ ਪਹਿਲੀ ਸਟੇਟ ਬਣੀ ਹੈ ਵਿਚ ਹੈਜ਼ ਕ੍ਰਾਸਡ ਅੱਸੀ। ਐਦਾਂ ਹੀ ਛੇਵੀਂ ਜਮਾਤ ਦੇ ਵਿੱਚ ਪਚਵੰਜਾ ਪਰਸੈਂਟ ਸੀ, ਅਸੀਂ ਸੱਤਰ ਤੇ ਪਹੁੰਚ ਗਏ ਹਾਂ। ਐਦਾਂ ਹੀ ਨੌਵੀਂ ਦੇ ਵਿੱਚ, ਤੇ ਇਸੀ ਦਾ ਜੇ ਤੁਸੀਂ ਇਸ ਦੀ ਡਿਟੇਲ ਰਿਪੋਰਟ ਪੜ੍ਹੋ, ਅਸੀਂ ਦੇਸ਼ ਦੀ ਨੈਸ਼ਨਲ ਐਵਰੇਜ ਨਾਲੋਂ, ਜਿੱਥੇ ਬਾਕੀ ਸਾਰੇ ਸਟੇਟਸ ਹੈ, ਉਹਨਾਂ ਦੇ ਨਾਲੋਂ ਲਗਭਗ ਪੰਦਰਾਂ ਤੋਂ ਸਤਾਰਾਂ ਪਰਸੈਂਟ ਅੱਗੇ ਹੈ। ਮੈਂ ਇਸ ਇਸ ਕਾਮਯਾਬੀ ਲਈ ਬਤੌਰ ਸਿੱਖਿਆ ਮੰਤਰੀ ਆਪਣੇ ਵਿਭਾਗ ਦੇ ਹਰ ਇੱਕ ਅਧਿਆਪਕ ਦਾ, ਸਾਡੇ ਸਾਰੇ ਪ੍ਰਿੰਸੀਪਲ ਸਾਹਿਬਾਨ, ਹੈੱਡਮਾਸਟਰ ਸਾਹਿਬਾਨ, ਹੈੱਡ ਟੀਚਰ ਸਾਹਿਬਾਨ, ਬੀਪੀਓ ਸਾਹਿਬਾਨ, ਜ਼ਿਲ੍ਹਾ ਸਿੱਖਿਆ ਅਫਸਰ, ਸਾਡੇ ਐਲੀਮੈਂਟਰੀ ਟੀਚਰ, ਸਾਡੇ ਲੈਕਚਰਰ ਸਾਹਿਬਾਨ, ਸਾਡੇ ਮਾਸਟਰ ਕੈਡਰ ਤੇ ਨਾਲ ਹੀ ਕਿਉਂਕਿ ਮਹਿਕਮੇ ਦੇ ਵਿੱਚ ਜਿਹੜਾ ਨਾਨ ਟੀਚਿੰਗ ਸਟਾਫ ਹੈ, ਸਾਡੇ ਮਿਡ ਡੇ ਮੀਲ ਵਰਕਰ, ਸਾਡੇ ਐਸਐਲਏ, ਸਭ ਦਾ ਦਿਲੋਂ ਧੰਨਵਾਦ ਕਰ ਰਹੇ ਹਾਂ। ਉਹਨਾਂ ਦੀ ਮਿਹਨਤ ਦਾ ਨਤੀਜਾ ਹੈ ਕਿ ਪੰਜਾਬ ਨੇ ਇੰਨਾ ਜਿਹੜਾ ਸ਼ਾਨਦਾਰ ਪਰਫਾਰਮੈਂਸ ਦਿੱਤੀ ਹੈ। ਇੰਨਾ ਹੀ ਨਹੀਂ, ਇਸੀ ਸਾਲ ਆਪ ਸਭ ਨੇ ਦੇਖਿਆ ਕਿ ਨੀਟ ਦੇ ਵਿੱਚ ਅੱਠ ਸੌ ਤੋਂ ਵੱਧ ਬੱਚਿਆਂ ਨੇ ਨੀਟ ਕਲੀਅਰ ਕੀਤਾ ਹੈ। ਜੇਈ ਐਡਵਾਂਸ ਦੇ ਵਿੱਚ, ਉਹ ਇਮਤਿਹਾਨ ਜਿਸ ਨੂੰ ਦੇਸ਼ ਦਾ ਸਭ ਤੋਂ ਔਖਾ ਇਮਤਿਹਾਨ ਮੰਨਿਆ ਜਾਂਦਾ ਹੈ, ਪੰਜਾਬ ਦੇ ਸਰਕਾਰੀ ਸਕੂਲਾਂ ਦੇ, ਪੰਜਾਬ ਦੇ ਪਿੰਡਾਂ ਦੇ ਸਰਕਾਰੀ ਸਕੂਲਾਂ ਦੇ ਚੁਤਾਲੀ ਬੱਚਿਆਂ ਦੇ ਆਈਆਈਟੀ ਦੇ ਵਿੱਚ ਦਾਖਲੇ ਹੋਏ ਹੈ। ਜੇਈ ਮੇਨਸ ਦੇ ਵਿੱਚ ਦੋ ਸੌ ਸੱਠ ਬੱਚਿਆਂ ਨੇ ਜਿਹੜਾ ਪਾਸ ਕੀਤਾ ਹੈ। ਐਦਾਂ ਹੀ ਕੱਲ੍ਹ ਆਪ ਸਭ ਨੇ ਦੇਖਿਆ, ਬੀਤੇ ਰੋਜ਼ ਕੱਲ੍ਹ ਆਈਆਈਟੀ ਰੋਪੜ ਵਰਗੀ ਮੰਚ ਦੇ ਉੱਤੇ ਸਾਡੇ ਬੱਚਿਆਂ ਨੇ ਬਿਜ਼ਨਸ ਬਲਾਸਟਰਸ ਦੇ ਵਿੱਚ ਇੱਕ ਸਾਬਣ ਬਣਾਉਣ ਤੋਂ ਲੈ ਕੇ ਸਟਿਮੂਲੇਟਰ ਤੱਕ, ਤੇ ਉਸ ਸਟਿਮੂਲੇਟਰ ਨੂੰ ਆਈਆਈਟੀ ਰੋਪੜ ਨੇ ਮੋਹਰ ਲਾ ਦਿੱਤੀ ਹੈ ਕਿ ਕਿਸੇ ਨੇ ਸੋਚਿਆ ਨਹੀਂ ਸੀ ਕਿ ਤੁਸੀਂ ਇੱਕ ਸਟਿਮੂਲੇਟਰ ਤੇ ਬੈਠ ਕੇ, ਜਿਵੇਂ ਪਾਇਲਟ ਜਹਾਜ਼ ਦੀ ਟ੍ਰੇਨਿੰਗ ਲੈਂਦੇ ਆ, ਜਹਾਜ਼ ਉਡਾਉਣ ਦੀ, ਉੱਦਾਂ ਇੱਕ ਪਰਫੈਕਟ ਸਿਮੂਲੇਟਰ ਮੈਂ ਆਪ ਚਲਾ ਕੇ ਦੇਖਿਆ, ਜਿਹਦੇ ਵਿੱਚ ਬੈਠ ਕੇ ਤੁਸੀਂ ਗੱਡੀ ਚਲਾਉਣਾ ਸਿੱਖ ਸਕਦੇ ਹੋ। ਰੀਅਲ ਲਾਈਫ ਐਕਸਪੀਰੀਅੰਸ, ਉਹ ਇੱਕ ਐਦਾਂ ਦਾ ਆਈਡੀਆ ਕਿੱਥੇ ਉਹ ਐਦਾਂ ਹੀ ਇੱਕ ਬੱਚਿਆਂ ਦੇ ਲਈ, ਬੱਚਿਆਂ ਵੱਲੋਂ ਸੋਲੂਸ਼ਨ ਕਿ ਕਰੀਅਰ ਕਾਉਂਸਲਿੰਗ ਐਪ ਉਹ ਬਣਾਈ ਗਈ, ਵੈਬਸਾਈਟ ਬਣਾਈ ਗਈ। ਐਦਾਂ ਹੀ ਪੰਜਾਬ ਦੇ ਵਿੱਚ, ਕਿਉਂਕਿ ਅਸੀਂ ਖੇਤੀ ਮੋਹਰਾ ਖੇਤੀ ਮੋਹਰਾ ਸੂਬਾ ਹੈ, ਜੈਵਿਕ ਜਿਹੜੀ ਆਰਗੈਨਿਕ ਫਰਟੀਲਾਈਜ਼ਰਸ ਹੈ ਬੱਚਿਆਂ ਵੱਲੋਂ ਬਣਾਈ ਗਈ। ਐਦਾਂ ਹੀ ਈ ਬਾਈਕ ਤੋਂ ਲੈ ਕੇ ਇੱਕ ਇਲੈਕਟ੍ਰੋਨਿਕ ਸਾਈਕਲ ਤੋਂ ਲੈ ਕੇ ਸੇਫਟੀ ਸਟਿਕ ਤੱਕ, ਇੰਨੇ ਸ਼ਾਨਦਾਰ ਆਈਡੀਆ। ਪਚਵੰਜਾ ਹਜ਼ਾਰ ਬੱਚਿਆਂ ਨੂੰ ਦੋ ਹਜ਼ਾਰ ਰੁਪਏ ਪ੍ਰਤੀ ਬੱਚਾ ਸੀਡ ਮਨੀ ਦਿੱਤੀ ਗਈ ਸੀ। ਸੱਤ ਹਜ਼ਾਰ ਟੀਮਾਂ ਸੀਗੀਆਂ, ਉਹਨਾਂ ਦੇ ਵਿੱਚੋਂ ਚਾਲੀ ਟੀਮਾਂ ਨੇ ਕੱਲ ਆਈਆਈਟੀ ਰੋਪੜ ਦੇ ਮੰਚ ਦੇ ਉੱਤੇ, ਜਿੱਥੇ ਦੇਸ਼ ਦੇ ਵੱਡੇ ਐਂਕਰ ਇਨਵੈਸਟਰਸ ਪ੍ਰਮੋਦ ਭਸੀਨ ਵਰਗੇ, ਹੇਮੰਤ ਕੰਕਿਆ ਵਰਗੇ, ਸਾਇਰੀ ਚਹਿਲ ਵਰਗੇ, ਸਾਡੇ ਰਾਜ ਸਭਾ ਦੇ ਐਮਪੀ ਵਿਕਰਮਜੀਤ ਸਾਹਨੀ ਵਰਗੇ, ਸਰਦਾਰ ਬਲਦੇਵ ਸਿੰਘ ਕੰਗ ਵਰਗੇ, ਹੋਰ ਵੀ ਬਹੁਤ ਸਾਰੇ ਇਨਵੈਸਟਰਸ ਸੀ। ਤੇ ਪਹਿਲੇ ਇੱਕ ਹੀ ਪ੍ਰੋਗਰਾਮ 'ਚ ਵੀਹ ਲੱਖ ਤੋਂ ਵੱਡੀ ਇਨਵੈਸਟਮੈਂਟ ਉਹ ਲੈ ਗਏ ਤੇ ਬਹੁਤ ਸਾਰੇ ਆਈਡੀਆਜ਼ ਨੂੰ ਆਈਆਈਟੀ ਰੋਪੜ ਨੇ ਕਿਹਾ ਅਸੀਂ ਇਸ ਆਈਡੀਆ ਤੇ ਕੰਮ ਕਰਨਾ ਚਾਹੁੰਦੇ ਹਾਂ। ਬਹੁਤ ਸਾਰੇ ਆਈਡੀਆਜ਼ ਤੇ ਇਨੋਵੇਸ਼ਨ ਮਿਸ਼ਨ ਪੰਜਾਬ ਨੇ ਕਿਹਾ ਕਿ ਅਸੀਂ ਇਸ ਆਈਡੀਆ ਤੇ ਕੰਮ ਕਰਨਾ ਚਾਹੁੰਦੇ ਹਾਂ। ਮੈਨੂੰ ਲੱਗਦਾ ਕਿ ਪੰਜਾਬ ਮੁੜ ਜਿਹੜਾ ਸੋਨੇ ਦੀ ਚਿੜੀ ਬਿਜ਼ਨਸ ਬਲਾਸਟਰਸ ਤੇ ਅਸੀਂ ਮਾਨ ਸਾਹਿਬ ਨੇ ਫੈਸਲਾ ਲਿਆ ਕਿ ਹੁਣ ਪੰਜਾਬ ਦੇ ਹਰ ਇੱਕ ਸਰਕਾਰੀ ਸਕੂਲ ਦੇ ਵਿੱਚ ਗਿਆਰ੍ਹਵੀਂ ਤੇ ਬਾਰ੍ਹਵੀਂ ਚ ਪੜ੍ਹਦੇ ਬੱਚਿਆਂ ਦੇ ਲਈ ਬਿਜ਼ਨਸ ਬਲਾਸਟਰ ਕਰਿਕੂਲਮ ਲਾਜ਼ਮੀ ਹੋਊਗਾ। ਅਸੀਂ ਆਪਣੇ ਹਰ ਇੱਕ ਬੱਚੇ ਨੂੰ ਦੋ ਹਜ਼ਾਰ ਰੁਪਏ ਜਿਹੜੀ ਸੀਡ ਮਨੀ ਦੇਵਾਂਗੇ ਤਾਂ ਕਿ ਬੱਚੇ ਜਦੋਂ ਸਕੂਲ ਤੋਂ ਨਿਕਲਣ, ਉਹ ਇੱਕ entrepreneurship brain set, entrepreneurship mindset ਦੇ ਨਾਲ ਨਿਕਲਣ। ਇਹ ਸਾਰਾ ਕੁਝ ਮੁਮਕਿਨ ਹੋ ਪਾ ਰਿਹਾ ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਅਤੇ ਭਗਵੰਤ ਮਾਨ ਜੀ ਦੀ ਅਪੀਲ ਕਿ ਇੱਕ ਮੌਕਾ ਅਰਵਿੰਦ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਅਸੀਂ ਸਰਕਾਰੀ ਸਕੂਲ ਠੀਕ ਕਰਾਂਗੇ, ਉਸ ਕਰਕੇ ਸੰਭਵ ਹੋ ਰਿਹਾ। ਤੇ ਅੱਜ ਉਸੇ ਦੇ ਖੁਸ਼ੀ ਦੇ ਵਿੱਚ ਉਸ ਦੀ ਵਧਾਈ ਦੇਣ ਲਈ ਤੇ ਸਾਰੇ ਅਧਿਆਪਕ ਵਰਗ ਦਾ ਧੰਨਵਾਦ ਕਰਨ ਲਈ, ਉਹਨਾਂ ਦੀ ਮਿਹਨਤ ਦੇ ਲਈ ਜਿਹੜਾ ਹੈ ਅੱਜ ਦਾ ਪ੍ਰੋਗਰਾਮ ਸੀ।
ਬੈਂਸ ਸਾਹਿਬ, ਇੱਕ ਪਾਸੇ ਤਾਂ ਤੁਸੀਂ ਕ੍ਰਾਂਤੀ, ਸਿੱਖਿਆ ਕ੍ਰਾਂਤੀ ਦੀ ਗੱਲ ਕਰ ਰਹੇ ਹੋ, ਦੂਜੇ ਪਾਸੇ ਟੀਚਰ ਰੋਜ਼ ਰੋਜ਼ ਧਰਨੇ ਦੇ ਰਹੇ ਨੇ, ਧਰਨੇ ਦੇ ਕੇ ਔਰ ਉਹਨਾਂ ਦੇ ਉੱਪਰ ਲਾਠੀ ਚਾਰਜ ਹੋ ਰਿਹਾ, ਉਹਦੇ ਬਾਰੇ ਕੀ ਕਹਿਣਾ?
ਮੈਂ ਦੇਖੋ ਜੀ, ਬਤੌਰ ਸਿੱਖਿਆ ਮੰਤਰੀ ਮੈਂ ਪਹਿਲੇ ਦਿਨ ਤੋਂ ਆਖਿਆ ਕਿ ਸਾਡੇ ਦਰਵਾਜ਼ੇ ਹਰ ਵਕਤ ਖੁੱਲੇ ਆ, ਮੇਰੇ ਦਰਵਾਜ਼ੇ। ਅਸੀਂ ਬਹੁਤ ਸਾਰੇ ਮਸਲੇ ਹੱਲ ਕੀਤੇ ਆ। ਅਸੀਂ ਉਹ ਮਸਲੇ ਹੱਲ ਕੀਤੇ ਆ, ਤੁਸੀਂ ਦੇਖਿਆ ਹੋਊਗਾ ਜਿੱਥੇ ਪਚਵੰਜਾ ਸੌ ਰੁਪਇਆ ਲੈਂਦੇ ਸੀ ਜਿਹੜੇ ਟੀਚਰ, ਅੱਜ ਉਹ ਸਨਮਾਨਜਨਕ ਪੱਚੀ ਪੱਚੀ ਹਜ਼ਾਰ ਰੁਪਇਆ ਲੈ ਰਹੇ ਆ। ਉਹ ਵੀ ਆਪੇ ਕਹਿੰਦੇ ਆ, ਕਹਿੰਦੇ ਅਸੀਂ ਡਾਂਗਾਂ ਖਾਂਦੇ ਸੀ, ਪਾਣੀ ਦੀ ਬੁਛਾਰਾਂ ਖਾਂਦੇ, ਪਰ ਸਾਨੂੰ ਪਤਾ ਸੀ ਸਾਡਾ ਕੰਮ ਨਹੀਂ ਹੋ ਸਕਦਾ। ਉਹਨਾਂ ਨੂੰ ਰੈਗੂਲਰਾਈਜ਼ ਵੀ ਕੀਤਾ ਤੇ ਉਹਨਾਂ ਦੀ ਤਨਖਾਹਾਂ 'ਚ ਤਿੰਨ ਤਿੰਨ ਗੁਣਾ ਵਾਧਾ ਕੀਤਾ। ਐਦਾਂ ਹੀ ਬਹੁਤ ਸਾਰੇ ਟੀਚਰਸ, ਅਲੱਗ-ਅਲੱਗ ਵਰਗ ਦੇ ਟੀਚਰਸ ਦੇ ਜਿਹੜੇ ਜਿਹੜੇ ਮਸਲੇ ਆ ਉਹ ਹੱਲ ਕੀਤੇ ਆ। ਹਜੇ ਜਿਹੜੇ ਰਹਿ ਗਏ ਆ ਉਹਨਾਂ ਦੇ ਲਈ ਵੀ ਬਤੌਰ ਸਿੱਖਿਆ ਮੰਤਰੀ ਮੈਂ ਮੈਂ ਬਾਊ ਜੀ ਇੱਕ ਸੈਕਿੰਡ, ਮੇਰੀ ਮੈਂ ਆਪ ਜੀ ਦੇਖੋ, ਮੈਂ ਕਹਿੰਦਾ ਕੋਈ ਵੀ ਜਦੋਂ ਮੈਂ ਕਹਿ ਰਿਹਾ ਬਤੌਰ ਐਜੂਕੇਸ਼ਨ ਮਿਨਿਸਟਰ, ਸਾਡੇ ਸਾਰੇ ਆਫੀਸਰਸ ਵੀ are always available.
ਮੈਂ ਤੁਹਾਨੂੰ ਪ੍ਰੈਜ਼ੈਂਟ ਦੀ ਗੱਲ ਕਰ ਰਿਹਾ, ਪ੍ਰੈਜ਼ੈਂਟ ਟੀਚਰ ਲਾਠੀ ਚਾਰਜ ਹੋ ਰਿਹਾ।
ਤੁਸੀਂ ਆਓ, ਆ ਕੇ ਜਿਹੜਾ ਹੈ ਅਸੀਂ ਤੁਹਾਡੇ ਮਸਲੇ ਹੱਲ ਕਰਨੇ ਸਾਡੀ ਗਲਤੀ ਹੈ। ਧੰਨਵਾਦ।
ਸਰਕਾਰੀ ਸਕੂਲਾਂ ਦੇ ਪ੍ਰਿੰਸੀਪਲ, ਸਕੂਲ ਦੇ ਪ੍ਰਿੰਸੀਪਲ ਕੀ ਕਰਦੇ ਨੇ? ਉਸ ਤੋਂ ਬਾਅਦ ਨੋਟਿਸ ਹਾਈ ਕੋਰਟ ਜਾਂਦਾ, ਇਹਦੇ ਲਈ ਕੀ ਕਰ ਰਹੇ ਹੋ? ਸਕੂਲਾਂ ਦੇ ਬੱਚਿਆਂ ਨੂੰ ਪੜ੍ਹਾਉਣਾ, ਜੇ ਉਹਨਾਂ ਦੀ ਭਰਤੀ ਨਹੀਂ ਹੋ ਰਹੀ ਤਾਂ ਆਪਾਂ ਸਕੂਲ ਦੇ ਸਿਸਟਮ ਨੂੰ ਵਧੀਆ ਕਰ ਸਕਦੇ।
ਮੈਂ ਮੈਂ ਤੁਹਾਨੂੰ ਇਹਦੇ ਤੇ ਮੈਂ ਕੁਝ ਮੀਡੀਆ ਦੇ ਸਾਥੀਆਂ ਨੂੰ ਦੋ ਦਿਨ ਪਹਿਲਾਂ ਵੀ ਦੱਸਿਆ ਸੀ, ਮੈਂ ਇੱਕ ਵਾਰੀ ਡਿਟੇਲਸ ਦੱਸ ਦਿੰਦਾ। ਪੰਜਾਬ ਦੇ ਵਿੱਚ ਲਗਭਗ ਦੋ ਹਜ਼ਾਰ ਸੀਨੀਅਰ ਸੈਕੰਡਰੀ ਸਕੂਲ ਹੈ, ਅਗਰ ਆਪਾਂ ਬਿਲਕੁਲ ਕਰਾਂਗੇ ਉੱਨੀ ਸੌ ਪੰਜਾਹ ਦੇ ਆਸ-ਪਾਸ ਲਗਭਗ ਹੈ। ਇਸ ਤੋਂ ਪਹਿਲਾਂ ਕੀ ਹੁੰਦਾ ਸੀ, ਦੋ ਹਜ਼ਾਰ ਅਠਾਰਾਂ ਦੇ ਵਿੱਚ ਪਿਛਲੀ ਸਰਕਾਰ ਨੇ ਰੂਲ ਬਦਲ ਦਿੱਤੇ। ਪਹਿਲਾਂ ਕੀ ਹੁੰਦਾ ਸੀ ਕਿ ਪਝੱਤਰ ਪੱਚੀ ਦਾ ਰੂਲ ਸੀ, ਭਾਵ ਇਹ ਕਿ ਪਝੱਤਰ ਪਰਸੈਂਟ ਪ੍ਰਮੋਸ਼ਨ ਕੋਟਾ ਸੀ ਤੇ ਪੱਚੀ ਪਰਸੈਂਟ ਡਾਇਰੈਕਟ ਜਿਹੜੀ ਰਿਕਰੂਟਮੈਂਟ ਕੋਟਾ ਸੀ ਪ੍ਰਿੰਸੀਪਲਸ ਦਾ, ਹੈਡਮਾਸਟਰਸ ਦਾ। ਦੋ ਹਜ਼ਾਰ ਅਠਾਰਾਂ ਦੇ ਵਿੱਚ ਬਹੁਤ ਅਧਿਆਪਕਾਂ ਨੇ, ਵਿਭਾਗ ਨੇ ਬਹੁਤ ਧਰਨੇ ਲਾਏ, ਮੁਜ਼ਾਹਰੇ ਕੀਤੇ ਤੇ ਸਰਕਾਰ ਨੂੰ ਕਿਹਾ ਵੀ ਇਹ ਨਾ ਕਰੋ, ਇਹ ਵਿਭਾਗ ਦਾ ਬੇੜਾ ਗਰਕ ਕਰ ਦੂਗਾ। ਪਰ ਉਹਨੇ ਇੱਕ ਨਹੀਂ ਸੁਣੀ ਤੇ ਉਹਨੇ ਪਝੱਤਰ ਪੱਚੀ ਦੇ ਰੂਲ ਨੂੰ ਪੰਜਾਹ ਪੰਜਾਹ ਕਰ ਦਿੱਤਾ। ਭਾਵ ਇਹ ਹੈ ਕਿ ਪੰਜਾਹ ਪਰਸੈਂਟ ਪ੍ਰਮੋਸ਼ਨਸ ਤੇ ਪੰਜਾਹ ਪਰਸੈਂਟ ਡਾਇਰੈਕਟ ਰਿਕਰੂਟਮੈਂਟ ਦੋ ਹਜ਼ਾਰ ਅਠਾਰਾਂ ਦੇ ਵਿੱਚ। ਦੋ ਹਜ਼ਾਰ ਵੀਹ ਦੇ ਵਿੱਚ ਇੱਕ ਭਰਤੀ ਨਿਕਲਦੀ ਹੈ ਪ੍ਰਿੰਸੀਪਲਸ ਦੀ, ਉਹ ਭਰਤੀ ਹੋ ਜਾਂਦਾ, ਜਿਹੜੇ ਬਾਕੀ ਜਿਹੜੇ ਐਗਰੀਵਡ ਟੀਚਰ ਸੀ ਉਹ ਹਾਈ ਕੋਰਟ ਜਾਂਦੇ ਆ, ਮਾਨਯੋਗ ਹਾਈ ਕੋਰਟ ਜਾਂਦੇ ਆ। ਹਾਈ ਕੋਰਟ ਉਸ ਭਰਤੀ ਜਿਹੜੀ ਚੱਲ ਰਹੀ ਹੈ ਰਿਕਰੂਟਮੈਂਟ, ਉਸ ਦੇ ਉੱਤੇ ਸਟੇ ਲਗਾ ਦਿੰਦਾ। ਹਾਈ ਕੋਰਟ ਨਵੀਂ ਭਰਤੀਆਂ ਦੇ ਉੱਤੇ ਸਟੇ ਲਾ ਦਿੰਦਾ। ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਅੱਜ ਤੁਹਾਡੇ ਕੋਲ ਕੀ ਰਹਿ ਗਿਆ? ਪੰਜਾਹ ਪਰਸੈਂਟ ਪ੍ਰਮੋਸ਼ਨ ਕੋਟਾ ਰਹਿ ਗਿਆ। ਪੰਜਾਹ ਪਰਸੈਂਟ ਭਰਤੀ ਤੁਸੀਂ ਕਰ ਨਹੀਂ ਸਕਦੇ, ਕਿਉਂਕਿ ਜਿਹੜੀ ਮੌਜੂਦਾ ਭਰਤੀ ਉਹਦੇ ਤੇ ਵੀ ਸਟੇ ਹੈ ਤੇ ਹਾਈ ਕੋਰਟ ਨੇ ਕਹਿਤਾ ਨਵੀਂ ਭਰਤੀ ਤੇ ਵੀ ਸਟੇ ਹੈ। ਹੁਣ ਉੱਨੀ ਸੌ ਪੰਜਾਹ ਚੋਂ ਤੁਸੀਂ ਆਪ ਦੋ ਹਜ਼ਾਰ ਦਾ ਮੈਥ ਕਰ ਲਓ, ਤੁਹਾਡੇ ਕੋਲ ਕੀ ਬਚਿਆ? I am only left with one thousand principals. ਅਸੀਂ ਰਿਕਾਰਡ ਪ੍ਰਮੋਸ਼ਨਾਂ ਕਰਕੇ, ਇਹ ਵੀ ਪਿੱਛੇ ਤੁਸੀਂ ਚੈੱਕ ਕਰੋਗੇ ਸਿਰਫ ਸੱਤ ਅੱਠ ਸੌ ਸੀ, ਰਿਕਾਰਡ ਪ੍ਰਮੋਸ਼ਨਾਂ ਕਰ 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 ਉਹ ਪੰਜਾਹ ਪਰਸੈਂਟ ਤੇ ਪਹੁੰਚੇ। ਹੁਣ ਪੰਜਾਹ ਪਰਸੈਂਟ ਦੇ ਲਈ ਕੁਝ ਕਰ ਨਹੀਂ ਸਕਦੇ ਸੀ, ਪਰ ਅਸੀਂ ਇੱਕ ਕੌੜਾ ਕਦਮ ਦਾ ਫੈਸਲਾ ਲੈ ਕੇ, ਕਿਉਂਕਿ ਹਾਈ ਕੋਰਟ 'ਚ ਵੀ ਅਸੀਂ ਮਿਹਨਤ ਕਰਕੇ ਦੇਖੀ, ਹੱਲ ਨਹੀਂ ਹੋ ਰਿਹਾ ਸੀ, ਪਰ ਬੱਚਿਆਂ ਦਾ ਜਿਹੜਾ ਭਵਿੱਖ ਹੈ ਉਹ ਅਸੀਂ ਦਾਅ ਤੇ ਨਹੀਂ ਲਾ ਸਕਦੇ ਸੀ। ਅਸੀਂ ਉਸ ਹਾਈ ਕੋਰਟ, ਮਾਨਯੋਗ ਹਾਈ ਕੋਰਟ ਨੂੰ ਜਾ ਕੇ ਕਿਹਾ ਵੀ ਜਿਹੜੀ ਉਹ ਭਰਤੀ ਅਸੀਂ ਇਹਨੂੰ ਵਿਡਰਾਅ ਕਰ ਰਹੇ ਹਾਂ, ਅਸੀਂ ਇਸ ਨੂੰ ਵਾਪਸ ਲੈਂਦੇ ਹਾਂ ਤੇ ਅਸੀਂ ਦੁਬਾਰਾ ਰੂਲ ਨੂੰ ਪੰਜਾਹ ਤੋਂ ਪਝੱਤਰ ਕਰ ਰਹੇ ਹਾਂ ਤਾਂ ਕਿ ਜਿਨ੍ਹਾਂ ਲੋਕਾਂ ਨੇ ਕੇਸ ਲਾਇਆ ਉਹ ਕੇਸ ਆਪਣੇ ਆਪ ਹੀ ਨਲ ਐਂਡ ਵੋਇਡ ਹੋ ਜਾਵੇ। ਇਮੀਡੀਏਟਲੀ ਅਗਲੇ ਕੁਝ ਦਿਨਾਂ ਦੇ ਵਿੱਚ ਸਾਡੀ ਟੀਮ ਲਗਾਤਾਰ, ਸਾਡਾ ਵਿਭਾਗ ਪਿਛਲੇ ਕਈ ਮਹੀਨਿਆਂ ਤੋਂ ਇਹਨੂੰ ਲੀਗਲ ਲਕੂਨਾਂ ਨੂੰ ਜਿਹੜਾ ਦੂਰ ਕਰਨ ਲਈ ਲੱਗਿਆ ਹੋਇਆ। ਹੋਮਵਰਕ ਅਸੀਂ ਪ੍ਰਮੋਸ਼ਨਸ ਦਾ ਤਿਆਰ ਕਰ ਲਿਆ, ਯਾਨੀ ਅਗਲੇ ਕੁਝ ਦਿਨਾਂ ਦੇ ਵਿੱਚ ਹੀ, ਕੁਝ ਹਫ਼ਤਿਆਂ ਦੇ ਵਿੱਚ ਹੀ ਪੰਜਾਬ ਨੂੰ ਸਾਢੇ ਚਾਰ ਸੌ ਪ੍ਰਿੰਸੀਪਲ ਤਾਂ ਸਿੱਧਾ ਮਿਲ ਜੂਗਾ ਤੇ ਜਿਹੜਾ ਪਝੱਤਰ ਪਰਸੈਂਟ ਤੇ ਆ ਜਾਵਾਂਗੇ ਅਸੀਂ। ਉਹ ਸਾਰਾ ਉਹਦਾ ਵਿਭਾਗ ਦਾ ਕੰਮ ਏਦਾਂ ਹੀ। ਲੈਕਚ ਬਹੁਤ ਸਾਰੇ ਲੈਕਚਰਰਸ ਵਿਚਾਰੇ ਇਸ ਉਮੀਦ ਦੇ ਵਿੱਚ, ਮੈਂ ਤੁਹਾਨੂੰ ਇੱਕ ਇਹ ਵੀ, ਬਾਕੀ ਆਪਾਂ ਜਿਵੇਂ ਨੈਸ ਦੀ ਗੱਲ ਕਰਦੇ ਹਾਂ, ਇਹ ਗੱਲਾਂ ਦਾ ਤੁਸੀਂ ਚੈੱਕ ਕਰ ਲਿਓ ਸਕੂਲਾਂ 'ਚ ਜਾ ਕੇ।
ਦੋ ਹਜ਼ਾਰ ਬਾਈ ਤੋਂ ਪਹਿਲਾਂ ਕਿਤਾਬਾਂ ਨਵੰਬਰ ਤੱਕ ਆਉਂਦੀਆਂ ਸੀ, ਵਰਦੀਆਂ ਨਹੀਂ ਆਉਂਦੀਆਂ ਸੀ। ਤੁਹਾਨੂੰ ਇਹ ਦੱਸਾਂ, ਪਿਛਲੇ ਵੀਹ ਸਾਲਾਂ ਤੋਂ ਤੁਸੀਂ ਇਹ ਰਿਕਾਰਡ ਚੈੱਕ ਕਰ ਲਿਓ, ਲਗਭਗ ਤੀਹ ਸਾਲ ਦਾ ਰਿਕਾਰਡ ਚੈੱਕ ਕਰ ਲਿਓ, ਪੰਜਾਬ 'ਚ ਜਿੰਨੇ ਜ਼ਿਲ੍ਹਾ ਸਿੱਖਿਆ ਅਫਸਰ ਲੱਗਦੇ ਸੀ, ਡਿਸਟ੍ਰਿਕਟ ਐਜੂਕੇਸ਼ਨ ਆਫੀਸਰਸ ਲੱਗਦੇ ਸੀ, ਉਹ ਬਿਨਾਂ ਪ੍ਰਮੋਸ਼ਨ ਤੋਂ ਲੱਗਦੇ ਸੀ। ਸਿਰਫ ਪ੍ਰਿੰਸੀਪਲ ਕਹਿਣ ਨੂੰ ਡੀਓ ਹੁੰਦੇ ਸੀ, ਪਰ ਰੈਂਕ ਉਹਨਾਂ ਦਾ ਪ੍ਰਿੰਸੀਪਲ ਹੁੰਦਾ ਸੀ। ਨਾ ਉਹਨਾਂ ਨੂੰ ਪ੍ਰਮੋਸ਼ਨ ਮਿਲਦੀ, ਨਾ ਕੋਈ ਤਨਖਾਹ, ਨਾ ਕੋਈ ਪੈਨਸ਼ਨ ਦਾ ਬੈਨੀਫਿਟ। ਤੀਹ ਸਾਲਾਂ ਤੋਂ ਇਹ ਮਾਨ ਸਾਹਿਬ ਦੀ ਸਰਕਾਰ ਹੈ, ਇਹ ਬਤੌਰ ਹੁਣ ਜਾ ਕੇ ਜਿੰਨੇ ਡੀਓਜ਼ ਨੇ ਪੰਜਾਬ ਦੇ ਵਿੱਚ, they are all promoted D Os, ਯਾਨੀ ਉਹਨਾਂ ਦਾ ਰੈਂਕ ਪ੍ਰਿੰਸੀਪਲ ਤੋਂ ਉੱਤੇ। ਕਦੀ ਵਿਭਾਗ 'ਚ ਇਸ ਲੈਵਲ ਤੇ ਪ੍ਰਮੋਸ਼ਨਾਂ ਹੀ ਨਹੀਂ ਹੋਈਆਂ ਸੀ। ਅੱਜ ਉਹ ਕਿੰਨੇ ਲੈਕਚਰਰਾਂ ਨਾਲ ਵਿਚਾਰੇ ਉਹ ਦੇਖ ਰਹੇ, ਉਡੀਕ ਕਰ ਰਹੇ ਸੀ ਤੇ ਕਿੰਨਿਆਂ ਦੀ ਸਰਵਿਸ ਪਿਛਲੇ ਅਠਾਰਾਂ ਤੋਂ ਲੈ ਕੇ ਜਿਹੜਾ ਇਹਨੇ ਰੂਲ ਜੋ ਗਲਤ ਚੇਂਜ ਕਰਤੇ, ਉਹਦੇ ਕਰਕੇ ਕਿੰਨੇ ਲੈਕਚਰਰਸ ਵਿਚਾਰੇ ਉਮੀਦ ਰੱਖ ਕੇ ਉਹ ਲੈਕਚਰਰ ਦੇ ਪ੍ਰਿੰਸੀਪਲ ਬਣ ਹੀ ਨਹੀਂ ਸਕੇ। ਤੇ ਅਸੀਂ ਇਸ ਪ੍ਰੋਬਲਮ 'ਚ ਆ ਗਏ ਕਿ ਸਾਡੇ ਕੋਲ ਅੱਧੇ ਸਕੂਲਾਂ 'ਚ ਹੈੱਡ ਹੈ ਨਹੀਂ। ਐਦਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇੱਕ ਹੋਰ ਬਹੁਤ ਜਲਦੀ ਅਸੀਂ ਲੈਕਚਰਰਸ ਦੀ ਭਰਤੀ, ਫਿਰ ਅੱਜ ਤੁਸੀਂ ਕਿਸੇ ਵੀ ਸ਼ਹਿਰ ਦੇ ਸਕੂਲ ਚਲੇ ਜਾਓ, ਸਰਕਾਰੀ ਸਕੂਲ 'ਚ, ਭਾਵੇਂ ਉਹ ਸੰਗਰੂਰ ਹੈ, ਮੋਹਾਲੀ ਹੈ, ਲੁਧਿਆਣਾ, ਪਟਿਆਲਾ, ਅੰਮ੍ਰਿਤਸਰ, ਤੁਸੀਂ ਸ਼ਹਿਰ ਦੇ ਸਕੂਲ ਜਾਓਗੇ, ਤੁਹਾਨੂੰ ਉੱਥੇ ਸੌ ਪਰਸੈਂਟ ਲੈਕਚਰਰ ਮਿਲਣਗੇ। ਤੁਸੀਂ ਕਿਸੇ ਵੀ ਸ਼ਹਿਰ ਤੋਂ ਥੋੜਾ ਜਿਹਾ ਤੀਹ ਕਿਲੋਮੀਟਰ ਦੂਰ ਚਲੇ ਜਾਓਗੇ, ਤੁਹਾਨੂੰ ਲੈਕਚਰਰਸ ਦੀ ਕਮੀ ਹੈ। ਤਾਂ ਅਸੀਂ ਇੱਕ ਵੱਡੀ ਭਰਤੀ ਲੈਕਚਰਰਸ ਦੀ ਲੈ ਕੇ ਆ ਰਹੇ ਹਾਂ ਕਿ ਉਹ ਟੋਟਲੀ ਰੂਰਲ ਰਿਕਰੂਟਮੈਂਟ, ਕਿ ਸਿਰਫ ਪਿੰਡਾਂ ਦੇ ਸਕੂਲਾਂ 'ਚ ਜਾਣਾ, ਜਿੱਥੇ ਜਿਹਦਾ ਨਤੀਜਾ ਅੱਜ ਵੀ ਤੁਸੀਂ ਅਗਰ ਇਹ ਨੈਸ ਦੀ ਰਿਪੋਰਟ ਦੇਖੋ, ਜਿਹੜਾ ਸਭ ਤੋਂ ਮਾੜਾ ਪਰਫਾਰਮਿੰਗ ਜ਼ਿਲ੍ਹਾ ਸੀ ਤਰਨ ਤਾਰਨ, ਫਾਜ਼ਿਲਕਾ ਬਾਰਡਰ ਬੈਲਟ, ਉਹਨੇ ਸਭ ਤੋਂ ਸ਼ਾਨਦਾਰ ਪਰਫਾਰਮ ਕੀਤਾ। ਸਾਡੇ ਪਿਛਲੇ ਤਿੰਨ ਸਾਲਾਂ 'ਚ ਦਾਖਲੇ ਵੀ ਸਭ ਤੋਂ ਵੱਧ ਉਹਨਾਂ ਜ਼ਿਲ੍ਹਿਆਂ 'ਚ ਵਧੇ। ਉਹਦਾ ਕਾਰਨ ਹੈ ਅਸੀਂ ਤਰਨ ਤਾਰਨ ਦੇ ਵਿੱਚ ਰਿਕਾਰਡ ਨਵੇਂ ਟੀਚਰ ਭਰਤੀ ਕਰਕੇ ਭੇਜੇ ਹੈ, ਜਿਹਨੂੰ ਆਪਾਂ ਸਭ ਤੋਂ ਪਿਛੜਿਆ ਏਰੀਆ ਕਹਿੰਦੇ ਸੀ। ਅੱਜ ਜੋ ਆਪਾਂ ਗੱਲਾਂ ਤਾਂ ਕਰਦੇ ਹਾਂ ਕਿ ਹਾਂ ਨਸ਼ਾ ਬਹੁਤ ਹੋ ਗਿਆ ਪੰਜਾਬ, ਪਰ ਕਦੀ ਉੱਥੇ ਸਿੱਖਿਆ ਤੇ ਕੰਮ ਹੀ, ਵਿੱਦਿਆ ਤੇ ਕੰਮ ਹੀ ਨਹੀਂ ਹੋਇਆ ਸੀ। ਅੱਜ ਉੱਥੇ ਗਰਾਊਂਡ ਦੇ ਉੱਤੇ ਕੰਮ ਹੋ ਰਿਹਾ। ਹੁਣੇ ਬਾਰਡਰ ਦੇ ਜ਼ਿਲ੍ਹੇ ਬਿਲਕੁਲ ਉੱਥੋਂ ਬੱਚੇ ਨਿਕਲਣਗੇ, ਉੱਥੋਂ ਅਫਸਰ ਨਿਕਲਣਗੇ, ਉੱਥੋਂ ਵਕੀਲ ਨਿਕਲਣਗੇ, ਉੱਥੋਂ ਬਿਜ਼ਨਸਮੈਨ ਨਿਕਲਣਗੇ ਜੀ।
ਬੈਂਸ ਸਾਹਿਬ, ਦਿੱਲੀ ਤੇ ਗੁਜਰਾਤ ਦੂਜੇ ਨੰਬਰ ਤੇ ਹੈ ਨੈਸ।
ਤੁਸੀਂ ਰਿਪੋਰਟ ਦੇਖ ਲਿਓ ਜੀ। ਮੈਂ ਮੈਨੂੰ ਆਪਣੇ ਮੇਰਾ ਜੋ ਹੈ, ਮੈਨੂੰ ਪੰਜਾਬ ਦੀ, ਮੈਂ ਆਪਣੇ ਬਾਰੇ ਦੱਸ ਸਕਦਾ।
ਬੈਂਸ ਸਾਹਿਬ, ਯੂਥ ਬੱਚਿਆਂ ਨੂੰ ਕੀਤਾ ਹੋਇਆ, ਤੁਸੀਂ ਸਾਰੇ ਉੱਥੇ ਗਰਾਊਂਡ ਦੇ ਨਾਲ ਬੱਚੇ ਜੁੜਨ, ਪਰ ਹਜੇ ਵੀ ਪੀਟੀ ਟੀਚਰ ਦਾ ਕ੍ਰਾਈਟੇਰੀਆ ਹਜੇ ਤੱਕ ਪੀਟੀ ਟੀਚਰਾਂ ਦੀ।
ਦੋ ਹਜ਼ਾਰ, ਮੈਮ, ਤੁਹਾਡੀ ਜਾਣਕਾਰੀ ਲਈ ਤੁਹਾਨੂੰ ਦੱਸ ਰਿਹਾ, ਫॉर the first time, ਇਹ ਵੀ ਤੁਹਾਨੂੰ ਮੈਂ ਵੈਸੇ ਤੁਸੀਂ ਔਨ ਰਿਕਾਰਡ ਚੈੱਕ ਕਰ ਲਿਓ ਤੇ ਉਹਨਾਂ ਨੂੰ ਵੀ ਪੁੱਛ ਲਿਓ, ਲਗਭਗ ਮੈਨੂੰ ਲੱਗਦਾ ਚਾਰ ਜਨਵਰੀ ਦੋ ਹਜ਼ਾਰ ਬਾਈ ਨੂੰ ਜਾਂ ਤਿੰਨ ਜਨਵਰੀ ਦੋ ਹਜ਼ਾਰ ਬਾਈ ਨੂੰ ਇੱਕ ਐਡ ਕੱਢ ਦਿੱਤੀ ਜਾਂਦੀ ਹੈ ਪਿਛਲੀ ਸਰਕਾਰ ਵੱਲੋਂ ਕਿ ਅਸੀਂ ਦੋ ਹਜ਼ਾਰ ਪੀਟੀਆਈ ਟੀਚਰ ਭਰਤੀ ਕਰਾਂਗੇ। ਠੀਕ ਹੈ ਜੀ। ਜਾਂ ਕੋਡ ਲੱਗਣ ਤੋਂ ਦੋ ਘੰਟੇ ਰਹਿੰਦੇ ਸੀ ਜਾਂ ਅਗਲੇ ਦਿਨ ਕੋਡ ਲੱਗਿਆ, ਮੈਂ ਇੱਕ ਅੱਧੇ ਦਿਨ ਦਾ ਹੀ ਫਰਕ ਹੋਊਗਾ ਇਸ ਤੋਂ ਬਾਅਦ। ਠੀਕ ਹੈ, ਉਹ ਭਰਤੀ ਕਰ। ਮੈਂ ਜਦੋਂ ਸਿੱਖਿਆ ਮੰਤਰੀ ਬਣਦਾ, ਮੈਨੂੰ ਉਹ ਨੌਜਵਾਨ ਆ ਕੇ ਮਿਲਦੇ ਆ, ਕਹਿੰਦੇ ਜੀ ਸਾਡੀ ਤਾਂ ਭਰਤੀ ਕੱਢ ਕੇ ਗਈ ਸੀ ਸਰਕਾਰ, ਤੁਸੀਂ ਸਾਨੂੰ ਭਰਤੀ ਕਰੋ। ਠੀਕ ਹੈ, ਜਿਵੇਂ ਬਾਕੀ ਮੈਂ ਕਿਹਾ ਯੂਨੀਅਨ ਆ ਕੇ ਮਿਲਣਗੇ ਤਾਂ ਹੀ ਮਸਲੇ ਹੱਲ ਹੋਊਗੇ। ਮੈਂ ਵਿਭਾਗ ਤੋਂ ਚੈੱਕ ਕਰਾਇਆ, ਮੈਂ ਕਿ ਅਗਰ ਐਡ ਨਿਕਲੀ, ਇਹਨਾਂ ਦੀ ਭਰਤੀ ਹੁਣ ਤੱਕ ਕਿਉਂ ਨਹੀਂ ਹੋਈ? ਕਹਿੰਦੇ ਜੀ ਅਸਲੀਅਤ ਗੱਲ ਇਹ ਹੈ ਜੀ, ਸਾਡੇ ਤੇ ਪ੍ਰੈਸ਼ਰ ਬਣਾਇਆ ਗਿਆ ਕਿ ਵੀ ਹੁਣ ਹੀ ਇਹ ਐਡਵਰਟ ਵਿਭਾਗ ਦੀ ਵੈਬਸਾਈਟ ਤੇ ਐਡ ਪਾ ਦਿਓ, ਜਦ ਕਿ ਉਹੀ ਸਰਕਾਰ ਦਸੰਬਰ ਦੇ ਵਿੱਚ ਪੋਸਟਾਂ ਹੀ ਖਤਮ ਕਰ ਗਈ ਕਿ ਪ੍ਰਾਇਮਰੀ ਸਕੂਲਾਂ ਨੂੰ ਟੀਚਰਾਂ ਦੀ, ਫਿਜ਼ੀਕਲ ਟੀਚਰਸ ਦੀ ਲੋੜ ਹੀ ਨਹੀਂ। What I'm saying is on fact. ਉਹ ਰੂਲ ਹੀ ਖਤਮ ਕਰਕੇ ਕੁਐਸ਼ ਕਰ ਗਏ। ਮੈਂ ਕਿਹਾ ਇਹ ਕੀ ਗੱਲਬਾਤ ਹੈ ਕਿ ਪੰਜਾਬ ਦੇ ਵਿੱਚ ਤੇਰਾਂ ਹਜ਼ਾਰ ਪ੍ਰਾਇਮਰੀ ਸਕੂਲ ਹੈ। ਅਸੀਂ ਬੱਚਿਆਂ ਦੇ ਉੱਤੇ ਜੇ ਛੋਟੇ, ਯਾਨੀ ਮੈਂ ਹਮੇਸ਼ਾ ਮੇਰਾ ਮੰਨਣਾ ਹੈ, ਪਤਾ ਨਹੀਂ ਤੁਸੀਂ ਇਹ ਸੋਚੋ ਕਿੰਨੇ ਨੀਰਜ ਚੋਪੜਾ ਹੋਣਗੇ, ਜਿਨ੍ਹਾਂ ਦੇ ਸ਼ੋਲਡਰ ਕਿੰਨੇ ਮਜ਼ਬੂਤ ਹੋਣਗੇ, ਪਰ ਉਹਨੇ ਕਦੀ ਜੈਵਲਿਨ ਟਰਾਈ ਕਰਕੇ ਨਹੀਂ ਦੇਖਿਆ। ਜਿਹੜੇ ਬਾਕੀ ਐਥਲੈਟਿਕਸ ਹੈ, ਪਤਾ ਨਹੀਂ ਕਿੰਨੇ ਸਾਡੇ ਕੋਲ ਉਸੈਨ ਬੋਲਟ ਹੋਣਗੇ ਜਿਹੜੀ ਕਦੀ ਉਹਨੇ ਐਥਲੈਟਿਕਸ ਟਰਾਈ ਕਰਕੇ ਨਹੀਂ ਦੇਖਿਆ, ਕਿਉਂਕਿ ਉਹ ਤਾਂ ਬਚਪਨ 'ਚ ਹੀ ਠੀਕ ਹੋ ਸਕਦਾ। ਮੈਂ ਅਸੀਂ ਦੁਬਾਰਾ ਉਹ ਰੂਲਸ ਬਣਵਾਏ, ਕੈਬਨਿਟਸ ਲੈ ਕੇ ਗਏ, ਪੋਸਟਾਂ ਲੈ ਕੇ ਗਏ। ਉਸ ਤੋਂ ਬਾਅਦ ਜੋ ਉਹਦੇ ਵਿੱਚ ਉਹਨਾਂ ਦਾ ਸੀ ਕਿ ਸਾਡੀ ਆਹ ਕੁਆਲੀਫਿਕੇਸ਼ਨ, ਜਿਹੜੇ ਵੀ ਪੱਖ ਉਹਨੂੰ ਵੈਰੀਫਾਈ ਕਰਾਇਆ ਏਜੀ ਆਫਿਸ ਤੋਂ ਵੈਰੀ, ਤੇ ਹੁਣ ਉਹ ਪੋਸਟਾਂ ਲੈ ਕੇ ਆ ਰਹੇ। So Punjab will soon get two thousand physical teachers in primary school for the first time. Second, special educators, ਉਹਦੀ ਇੱਕ ਬਹੁਤ ਵੱਡੀ ਭਰਤੀ ਜਿਹੜੀ ਉਹ ਆ ਰਹੀ ਹੈ। ਧੰਨਵਾਦ ਜੀ ਆਪ ਸਭ ਦਾ, ਫਿਰ ਇੱਕ ਵਾਰੀ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੇ ਪਿਆਰ ਨਾਲ ਇਸ ਨੂੰ ਕਵਰ ਕੀਤਾ। Thank you.